ਪਿਛਲੇ ਸਾਲ ਬੈਂਕ ਆਫ ਬੜੋਦਾ ਕਾਧੀਆਂ ਦੇ ਵਿੱਚ ਇਸ ਦੇ ਖਾਤਾਧਾਰਕਾ ਦੇ ਨਾਲ ਧੋਖਾ ਬੈਂਕ ਅਧਿਕਾਰੀਆਂ ਦੀ ਮਿਲੀ ਭੁਗਤਣਾ ਹੋਇਆ ਸੀ ਜਿਸ ਦੇ ਵਿੱਚ ਤਲਜਿੰਦਰ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਸੰਤ ਨਗਰ ਜੋ ਕਿ ਬੈਂਕ ਆਫ ਬੜੋਦਾ ਦੇ ਵਿੱਚ ਕੈਸ਼ੀਅਰ ਸੀ ਉਸ ਨੇ ਲੋਕਾਂ ਦੇ ਖਾਤਿਆਂ ਦੇ ਵਿੱਚੋਂ ਭਈ ਰਕਮ ਕਢਵਾ ਲਈ ਤੇ ਖਾਤਾਧਾਰਕ ਜੋ ਆਪਣਾ ਪੈਸਾ ਬੈਂਕ ਦੇ ਵਿੱਚ ਜਮ੍ਹਾਂ ਕਰਾਉਣ ਆਉਂਦੇ ਸਨ ਉਹਨਾਂ ਨੂੰ ਪੈਸੇ ਜਮ੍ਹਾਂ ਹੋਣ ਦੀ ਰਸੀਦ ਕੱਢ ਦਿੱਤੀ ਜਾਂ ਪਰ ਇਹ ਪੈਸਾ ਉਹਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਜਾਂਦਾ ਸੀ ਇਹ سلسلہ ਕਾਫੀ ਸਮਾਂ ਚੱਲਦਾ ਰਿਹਾ ਕਈ ਮਹੀਨਿਆਂ ਬਾਅਦ ਖਾਤਾਧਾਰਕਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਤੇ ਦੇ ਵਿੱਚ ਪੈਸੇ ਹੀ ਜਮਾ ਨਹੀਂ ਹੋਇਆ ਦੂਜੇ ਪਾਸੇ ਬੈਂਕ ਅਧਿਕਾਰੀਆਂ ਤੋਂ ਬਲੋ ਖਾਤਾ ਧਾਰਕਾਂ ਦਾ ਟਾਲ ਮਟੋਲ ਦਾ ਰਵਈਆ جاری ਹੈ ਕਿਸੇ ਵੀ ਖਾਤਾ ਧਾਰਕ ਦਾ ਪੈਸਾ ਵਾਪਸ ਨਹੀਂ ਕੀਤਾ ਤੇ ਬੈਂਕ ਦੇ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਐਸਐਸਪੀ ਬਟਾਲਾ ਨੂੰ ਇਸ ਮਾਮਲੇ ਬਾਰੇ ਲਿਖਤੀ ਸ਼ਿਕਾਇਤ ਕੀਤੀ ਗਈ ਸੀ 6 ਮਹੀਨੇ ਤੋਂ ਵਿਵਾਦ ਦਾ ਸਮਾਂ گزر ਚੁੱਕਾ ਪਰ ਐਸਐਸਪੀ ਦਫ਼ਤਰ ਵੱਲੋਂ ਜਾਂਚ ਮੁਕੰਮਲ ਨਹੀਂ ਕੀਤੀ ਕਾਦੀਆਂ ਪੁਲਿਸ ਨੇ ਬੀਤੀ ਰਾਤ ਗੁਰਮੀਤ ਸਿੰਘ ਪੁੱਤਰ ਸ਼ੰਗਾਰਾ ਸਿੰਘ ਵਾਸੀ ਪਿੰਡ ਖਾਰਾ ਤੇ ਉਹਨਾਂ ਦੇ ਸਾਥੀ ਕਾ ਤਾਰਕਾ ਦੀ ਸਹਿਮਤੀ ਦੇ ਨਾਲ ਕਾਦੀਆਂ ਥਾਣਾ ਦੇ ਵਿੱਚ ਦਰਖਾਸਤ ਵੀ ਦਿੱਤੀ ਹੈ ਤਾਂ ਜਿਸ ਤੇ ਕਾਦੀਆਂ ਪੁਲਿਸ ਨੇ ਕਾਰਵਾਈ ਕਰਦਿਆਂ ਬੈਂਕ ਆਫ ਬੜੋਦਾ ਦੇ ਕਰਮਚਾਰੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਜੋ ਫਿਲਹਾਲ ਫਰਾਰ ਚੱਲ ਰਹੇ ਨੇ ਮਾਮਲਾ ਇਹ ਆ ਭਾਜੀ ਪੀ 1 ਸਾਲ ਤੋਂ ਇਹ ਦੇਖਣ ਜਾ ਰਿਹਾ ਮੈਂ ਕਈ ਵਾਰੀ ਬੈਂਕ 'ਚ ਗਿਆ ਤੇ ਲੱਖਾਂ ਰੁਪਏ ਗਰੀਬ ਲੋਕਾਂ ਦੇ ਜਿਹੜੇ ਹੀ ਇਹ ਫਰੋਡ ਹੋਇਆ ਬੈਂਕ ਆਫ ਬੜੋਦਾ ਦੇ ਵਿੱਚ ਇਹਨਾਂ ਨੇ ਕੋਈ ਕਾਫੀ ਦਰਖਾਸਤਾਂ ਜੜੀਆਂ ਸੀਗੀਆਂ ਉਹ ਅੱਜ ਤੋਂ ਪਹਿਲਾਂ ਸਚੋ ਸਾਹਿਬ ਨੂੰ ਹੋਰ ਜਗ੍ਹਾ ਦਿੱਤੀਆਂ ਗਈਆਂ ਸੀਗੀਆਂ ਕੱਲ ਫਿਰ ਇਹ ਦੁਬਾਰਾ ਇਕੱਠੇ ਹੋਏ ਤੇ ਅਸੀਂ ਬੈਂਕ ਮੈਨੇਜਰ ਨੂੰ ਪੁੱਛਿਆ ਭਾਈ ਇਹ ਹੀ ਗਲਤੀ ਕੀ ਕੀਤੀ ਆ ਤੇ ਉਹਨਾਂ ਨੇ ਲਿਖ ਕੇ ਮੰਨਿਆ ਵੀ ਇਹ ਫਰੌਡ ਹੋਇਆ ਵਾ ਇਹ ਬਜ਼ੁਰਗਾਂ ਦਾ ਸਰਦਾਰ ਗੁਰਮੀਤ ਸਿੰਘ ਦਾ 30 ਲੱਖ ਰੁਪਈਆ ਵਾ ਜਿਹੜਾ ਤਿੰਨ ਜਾਂ ਚਾਰ ਦਿਨਾਂ ਚ ਕੋਈ ਪਹੁੰਚ ਨਹੀਂ ਕੋਈ ਚੈੱਕ ਨਹੀਂ ਟਰਾਂਸਫਰ ਕਰ ਦਿੱਤਾ ਗਿਆ ਤੇਜਿੰਦਰ ਸਿੰਘ ਜਿਹੜਾ ਵਾ ਉਹਦੇ ਬਾਈ ਫਿਰ ਉਹਦੇ ਰਿਸ਼ਤੇਦਾਰਾਂ ਦੇ ਨਾਲ ਦੇ ਉੱਤੇ ਉਹ ਬੈਂਕ ਮੈਰਿਜ ਦੀ ਮੋਹਰ ਲੱਗੀ ਆ ਅੱਜ ਹੀ ਐਸਐਸਪੀ ਸਾਹਿਬ ਬਟਾਲਾ ਨੂੰ ਮਿਲੇ ਸੀਗੇ ਉਹਨਾਂ ਨੇ ਉਹ ਸਾਰਾ ਜਿਹੜਾ ਅੱਜ ਦੀ ਐਫੀਡੈਂਸ ਪੜ੍ਹੀ ਆ ਉਹਨਾਂ ਨੇ ਕਿਹਾ ਕਿ ਇਮੀਡੀਟਲੀ ਇਹਦਾ ਪਰਚਾ ਦਰਜ ਹੋਊਗਾ ਅੱਜ ਹੀ ਬੜੇ ਧੰਨਵਾਦੀਆਂ ਪੁਲਿਸ ਦੇ ਕਿ ਐਸਐਸਪੀ ਸਾਹਿਬ ਨੇ ਸਾਡੀ ਗੱਲ ਮੰਨੀ ਤੇ ਐਸਐਚਓ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਅਹੀ ਜਿਹੜਾ ਹੋਣ ਵਾਲੇ ਐਸਐਚਓ ਆਏ ਨੇ ਗੁਰਬੀਰ ਸਿੰਘ ਇਹਨਾਂ ਇਹ ਗੱਲ ਕਹੀ ਏ ਇਹਨਾਂ ਦੇ ਪੈਸੇ ਮਿਲ ਲਗੇ ਇੱਕ ਸਾਲ ਹੋ ਗਿਆ ਇਹਨਾਂ ਦੀ ਕਿਤੇ ਸੜਵਾਈ ਨਹੀਂ ਕਿਸੇ ਜੇ ਕੋਈ ਜੱਡ ਜੋਨਲ ਹੈ ਮੈਨੇਜਰ ਵੀ ਆਇਆ ਉਹ ਕਹਿੰਦਾ ਹਫਤੇ ਬਾਅਦ ਮੈਂ ਪੈਸੇ ਦੇ ਦੂੰਗਾ ਪਰ ਉਹ 2 ਮਹੀਨੇ ਦੇ ਬਾਅਦ ਇੱਥੇ ਬੋੜਿਆ ਹੁਣ ਇਹ ਕਰਕੇ ਇਹਨਾਂ ਨੂੰ ਆਸ ਭੱਜੀ ਹੈ ਗਰੀਬ ਲੋਕ ਨੇ ਕੋਈ ਸਬਜ਼ੀ ਦੀ ਰੇੜੀ ਲਾਉਂਦਾ ਕੋਈ ਦਿਹਾੜੀ ਕਰਦਾ ਕੋਈ ਕੁਝ ਕਰਦਾ ਔਰ ਇਦਾਂ ਦੀਆਂ ਠੱਗੀਆਂ ਵੱਜ ਜਾਂ ਤੇ ਇਹ ਬਹੁਤ ਮਾੜੀ ਗੱਲ ਆ ਮੈਂ ਚਾਹੁੰਦਾ ਕਿ ਇਮੀਜੇਨਲੀ ਕੋਈ ਜਿਹੜੇ ਬਿਮਾਰ ਆਦਮੀ ਨੇ ਗਰਮੀ ਸਿੰਘਾ ਹਸਪੀਟਲ ਚੋਂ ਆਏ ਨੇ ਇਹਨਾਂ ਦੇ ਸਾਰੀ ਉਮਰ ਦੀ ਕਮਾਈ ਰੱਖੀ 30 ਲੱਖ ਦਾ 30 ਲੱਖ ਹੀ ਇਹਨਾਂ ਨੇ ਜਿਹੜਾ ਉਹ ਵਿਡਰੋਅਲ ਕਰ ਲਿਆ ਜਾ ਔਰ ਲਿਖਿਆ ਆ ਅਸੀਂ ਹੁਣ ਹੋਰ ਇਨਕਵਰੀ ਦੀ ਵੇਤ ਨਹੀਂ ਕਰ ਸਕਦੇ ਅਸੀਂ ਚਾਹੁੰਦੇ ਆ ਕਿ ਬੈਂਕੇ ਨਾਲੋਂ ਕਿਸ਼ਤਾਂ ਚ ਦੇਵੇ ਜੇਕਰ ਨਹੀਂ ਤੇ ਇਹ ਜਿੰਨੇ ਬੈਂਕ ਮੈਨੇਜਰ ਸਨ ਉਹ ਟਾਈਮ ਦੇ ਉੱਤੇ ਉਹਨਾਂ ਦੇ ਵੀ ਨਾਲ ਪਰਚਾ ਦਰਜ ਹੋਏ ਕੱਲੇ ਤੇ ਜਿੰਦਰ ਸਿੰਘ ਦੇ ਪਰਚੇ ਦੀ ਮੰਗ ਦੀ ਨਹੀਂ ਇਹੀ ਕਰਦੇ ਵੀ ਉਹਦੇ ਤੇ ਹੋ ਜੇ ਔਰ ਜਿੰਨਾ ਜਿੰਨਾ ਦੇ ਖਾਤੇ ਚ ਪੈਸੇ ਗਏ ਨੇ ਉਹਨਾਂ ਦੇ ਵੀ ਪਰਚਾ ਹੋਏ ਇਹ ਇਨਸਾਫ ਦਵਾਇਆ ਜਾ ਇਮੀਜੇਲ ਲਈ ਇਹੀ ਪ੍ਰੈਸ ਵਾਲੇ ਭਰਾਵਾਂ ਕੋਲੇ ਚਾਹੁੰਦੇ ਆਂ ਕਿ ਇਹ ਆਵਾਜ਼ ਜ਼ਰੂਰ ਚੁੱਕੋ ਭਰਾਓ ਇਹ ਧੱਕਾ ਹੋਇਆ ਜੇ ਇਹ ਨਜਾਇਜ਼ ਹੋਈ ਜੇ ਗਰੀਬ ਲੋਕਾਂ ਦੇ ਪੈਸੇ ਜੇ ਇਹਨਾਂ ਨੂੰ ਨੀਂਦ ਨਹੀਂ ਆਉਂਦੀ ਦੋ ਚਾਰ ਬੰਦੇ ਅਜੇ ਵੀ ਹਸਪੀਟਲ ਚ ਨੇ ਹਾਗੇ ਨੇ ਤੇ ਨਹੀਂ ਸਰਦਾਰ ਗਮਨ ਸਿੰਘ ਜੀ ਵਖੋ ਹੈ ਅਜੇ ਵੀ ਆ ਹਸਪੀਟਲ ਤੇ ਪਏ ਨੇ ਉਹ ਦਵਾਈ ਕੋ ਦਾਰੂ ਖਲੋਗੇ ਗਰੀਬ ਨੇ ਆ ਮੇਰੀਆਂ ਭੈਣਾਂ ਨੇ ਆ ਦਵਾਈ ਲੈਣ ਜਾਂਦੇ ਇਹਨਾਂ ਨੂੰ ਪੁੱਛੋ ਇਹ ਇਹ ਵੇਖੋ ਇਹ ਸਰਕਾਰ ਕੀ ਕਰ ਲਈ ਆ ਛੁੱਟੀ ਸਰਕਾਰ ਆ ਇੱਕ ਸਾਲ ਹੋ ਗਿਆ ਇਹਨਾਂ ਨੂੰ ਇਹ ਹਰ ਪਾਸੇ ਗਏ ਇਸ ਕਾਰ ਦੇ ਹਾਂਜੀ ਨਾ ਤੁਹਾਡਾ ਕੀ ਨਾਮ ਹੈ ਹਾਂਜੀ ਗਮਨ ਸਿੰਘ ਪਰ ਅੱਛਾ ਤੁਹਾਡਾ ਕਿੰਨਾ ਪੈਸਾ ਹੈ 300000 ਰੁਪਏ ਹੈ ਮੇਰਾ ਅੱਛਾ ਹਾਂਜੀ ਤੇ ਕੀ ਕਹਿੰਦੇ ਨੇ ਬੈਂਕ ਵਾਲੇ ਹਾਲ ਹੀ ਆ ਦੇਖਤੇ ਆਇਆ ਅੱਜ ਮੈਂ ਚਲ ਕੇ ਕਾਲਮ ਬੈਠ ਕੇ ਪੰਜਾਬ ਨਾਮ ਦੇ ਚੰਗੇ ਕਾ ਚੁੱਕ ਨਹੀਂ ਹੋਇਆ ਹਾਲਾਂਕਿ ਇਹ ਹੋ ਰਹੀ ਗਿਆ ਪਤਾ ਨਹੀਂ ਕਿਉਂ ਸੇ ਉਹਨਾਂ ਨੇ ਉਹ ਆਇਆ ਪਤਾ ਪਟਾ ਹੋਏਗਾ ਇਹ ਸਾਡੇ ਪੈਸੇ ਮੇਰੇ ਹੱਟਾ ਵੀ ਮੇਰਾ ਨਾਮ ਜਸਪੀਰ ਕੌਰ ਹੈ ਕਿ ਬੈਂਕ ਦਾ ਬੁਰਦਾ ਦੇ ਵਿੱਚ ਮੇਰਾ ਖਾਤਾ ਸੀ ਤੇ ਇਹਦੇ ਵਿੱਚੋਂ ਮੇਰਾ 4 ਲੱਖ ਰੁਪਇਆ ਟਰਾਂਸਫਰ ਕਰ ਲਿਆ ਗਿਆ ਕੋਈ ਕੋਈ ਸਾਈਨ ਨਹੀਂ ਕੋਈ ਚੈੱਕ ਨਹੀਂ ਆ ਕੋਛ ਨਹੀਂ ਹੈਗਾ ਹੁਣ ਆਨ ਕੋਈ ਜਵਾਬ ਨਹੀਂ ਦੇ ਰਹੇ ਸਾਨੂੰ ਬਹੁਤ ਔਖਾ ਟਾਈਮ ਲੰਘਣ ਲਿਆ ਸਾਡਾ ਸਾਨੂੰ ਪੈਸੇ ਦੀ ਲੋੜ ਆ ਸਾਡੇ ਪੈਸੇ ਦਿੱਤੇ ਜਾਣ ਕਿ ਹੋਰ ਵੀ ਸਾਡੇ ਬਹੁਤ ਜ਼ਿਆਦੇ ਹੋ ਜਾਣੇ ਆ ਦੇ ਪੈਸੇ ਆ ਸਾਨੂੰ ਪੈਸੇ ਦੀ ਬਹੁਤ ਲੋੜ ਆ ਤੇ ਬੈਂਕ ਵਾਲੇ ਸਾਨੂੰ ਕੋਈ ਜਵਾਬ ਨਹੀਂ ਦੇ ਰਹੇ ਕਿ ਸਾਡੇ ਪੈਸੇ ਲੈਣੇ ਜਾਣੇ ਨਹੀਂ ਦੇਣੇ ਉਹਨਾਂ ਦਾ ਕੋਈ ਹੱਲ ਕੱਢਿਆ ਜਾਂਦਾ ਸਾਨੂੰ ਵੈਸੇ ਸਾਡੇ ਦਵਾਜਨ ਮੈਨੇਜਰ ਵੀ ਵਿੱਚ ਹੈਗਾ ਵਾ ਸਾਰੇ ਸਟਾਫ ਪੂਰਾ ਖੋਦ ਹੀ ਰਿਹਾ ਸਾਰਾ ਰਲਿਆ ਹੋਇਆ ਹੈ ਕਿ ਸਾਨੂੰ ਗੁੰਮਰਾਹ ਕੀਤਾ ਗਿਆ ਕਿ ਸਾਡੇ ਖਾਤੇ ਦੇ ਐਂਟਰੀਆਂ ਨਹੀਂਆਂ ਕਾਪੀਆਂ ਤੇ ਪੂਣੀਆਂ ਵਾ ਉਹ ਇਹ ਨਵੀਆਂ ਕਾਪੀਆਂ ਆਉਣੀਆਂ ਵਾ ਉਦੇ ਕਰਕੇ ਤੁਹਾਨੂੰ ਅਜੇ ਤੁਹਾਡੀਆਂ ਨਵੀਆਂ ਕਾਪੀਆਂ ਤੇ ਐਂਟਰੀਆਂ ਪਾਉਣੀਆਂ ਸਾਨੂੰ ਇਸ ਕਰਕੇ ਇਦਾਂ ਗੁੰਮਰਾਹ ਕੀਤਾ ਗਿਆ ਜਦੋਂ ਸਾਨੂੰ ਪਤਾ ਲੱਗਾ ਕਿ ਇਹ ਵੀਰ ਇਹਨਾਂ ਨੇ ਸਾਨੂੰ ਇਹ ਦੱਸਿਆ ਕਿ ਤੁਹਾਡੇ ਖਾਤੇ ਦੇ ਵਿੱਚ ਪੈਸੇ ਹੈ ਨਹੀਂਗੇ ਤੇ ਉਸ ਤੋਂ ਬਾਅਦ ਆ ਫਿਰ ਅਸੀਂ ਆਪਣੀ ਵੇਖਿਆ ਚੈੱਕ ਕੀਤਾ ਫਿਰ ਸਾਨੂੰ ਕਹਿੰਦੇ ਕਿ ਤੁਹਾਡੇ ਸਾਨੂੰ ਮੈਨੇਜਰ ਸਾਹਿਬ ਨੇ ਕਿਹਾ ਕਿ ਸਾਨੂੰ ਸਾਈਨ ਕਰਕੇ ਕਿੰਦਾ ਕਿ ਤੁਹਾਨੂੰ ਪੈਸੇ ਮਿਲ ਜਣਗੇ ਜਦੋਂ ਵੀ ਪੈਸੇ ਜਮਾ ਕਰਾ ਕੇ ਜਦੋਂ ਉਹ ਐਂਟਰੀਆਂ ਪਾ ਕੇ ਨਹੀਂ ਦਿੰਦੇ ਨੇ ਫਿਰ ਮੈਸੇਜ ਉਹਨਾਂ ਨੇ ਬੰਦ ਕਰ ਦਿੱਤੇ ਸੀ ਜੇ ਦੂਜੀ ਗੱਲ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਤੁਹਾਡੇ ਪੈਸੇ ਮਿਲ ਜਾਣਗੇ ਤੁਹਾਨੂੰ ਪੰਜਾਛੇ ਦਿਨਾਂ ਦੇ ਵਿੱਚ ਤੁਹਾਡੇ ਪੈਸੇ ਮਿਲ ਜਾਣਗੇ ਤੁਹਾਨੂੰ ਤੇ ਮੇਜਰ ਸਾਹਿਬ ਨੇ ਸਾਨੂੰ ਖੁਦ ਕਿਹਾ ਕਿ ਮੇਰੀ ਖੁਦ ਦੀ ਐਫਡੀ ਹੈ ਉਹਦੇ ਵਿੱਚ ਕਿੰਨੇ ਕੀ ਤੁਸੀਂ ਆਪਣੇ ਹਸਬੰਡ ਦੇ ਜਾਲੀ ਸਾਈਨ ਕਰ ਦੋ ਤੁਸੀਂ ਆਪਣੀ ਐਫਡੀ ਟਰਾਡਾ ਕੇ ਲੇਜੋ ਜਦੋਂ ਸਾਡੇ ਨਾਲ ਇਹ ਕ੍ਰੈਮ ਹੋ ਗਿਆ 4 ਲੱਖ ਦਾ ਉਸ ਤੋਂ ਬਾਅਦ ਆਂ ਆਪਣੀ ਐਫਡੀ ਟਰਾਡਾਉਣੀ ਸੀ ਜੇ ਫਸਾਉਂਦੇ 23 ਅੱਠ ਨੂੰ ਸਾਡੇ ਪਿੱਤੀ ਹੋਏ ਪੈਸੇ ਮਨ 2000 ਮੇਰਾ ਨਾਮ ਰਜੇਸ਼ ਕੁਮਾਰ ਹੈਗਾ ਇਹ ਪਹਿਲਾ ਕੇਸ ਜਿਹੜੀ ਅੱਜ ਹੀ ਕੀਤਾ ਸੀ ਤੁਸੀਂ YouTube ਦੇ ਉੱਤੇ ਅੱਜ ਤੋਂ 6 ਮਹੀਨੇ ਪਹਿਲਾਂ ਵੀ ਤੁਸੀਂ ਵੀਡੀਓ ਲਾਈ ਸੀ ਉਸ ਤੋਂ ਉਦੋਂ ਤੱਕ ਦੇਖ ਲਓ ਇਹਨਾਂ ਨੇ ਪੰਜਾਬ ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਜਦੋਂ ਅੱਜ ਐਫਆਈਆਰ ਦਾ ਟਾਈਮ ਆ ਗਿਆ ਐਫਆਈਆਰ ਹੋ ਚੁੱਕੀ ਹੈ ਤੇ ਹੁਣ ਦੇਖੋ ਇਹਨਾਂ ਦਾ ਪਬਲਿਕ ਐਡਮਿਨਿਸਟ੍ਰੇਸ਼ਨ ਕੀ ਕਰਦੀ ਹੈ ਇਸ ਬਾਰੇ ਦੂਸਰੀ ਗੱਲ ਇਹ ਹੈ ਕਿ ਐ ਜਿਹੜਾ ਕਲਜਿੰਦਰ ਹੈਗਾ ਇਹਨੇ ਸਾਰਾ ਬੈਂਕਾਂ ਵਿੱਚ ਬਹੁਤ ਵੱਡਾ ਫਰਾਡ ਕੀਤਾ ਅਪਰੋਕਸੀਮੇਟਲੀ 3 ਕਰੋੜ ਰੁਪਈਆ ਜਿਹੜਾ ਇਹਨੇ ਮਤਲਬ ਲੈ ਆ ਕੇ ਗਿਆ ਸਾਡੇ ਨਾਲ ਵੀ ਉਹਨੇ ਬੈਂਕ ਦੇ ਵਿੱਚ ਸਾਡੇ ਕੋਲ ਸਾਰੇ ਰਿਪੋਰਟ ਹੈਗੇ ਨੇ ਉਹਰੇ ਬੇਟ ਨੇ ਉਹਨੇ ਲਗਭਗ 1.5 ਲੱਖ ਰੁਪਿਆ ਆਪਣੀ ਵਾਈਫ ਦੇ ਅਕਾਊਂਟ 'ਚ ਟ੍ਰਾਂਸਫਰ ਕੀਤਾ ਹੈਗਾ ਇਹ ਬੜੀ ਸਟੇਟਮੈਂਟ ਹੈ ਤੇ ਬਾਕੀ ਆ ਦੇਖੋ ਉਹਨੇ ਆਪਣਾ ਇੱਕ ਚੈੱਕ ਵੀ ਸਰ ਹੈ ਸਾਡੇ 4 ਲੱਖ ਰੁਪਏ ਦਾ ਚੈੱਕ ਹੈਗਾ ਤੇ ਇਹ ਚੈੱਕ ਉਹਨੇ ਦੇ ਕੇ ਤੇ ਬਾਉਂਸ ਹੋਇਆ ਪਿਆ ਦੇਖੋ ਸਾਰੇ ਬਾਉਂਸ ਹੋਇਆ ਪਿਆ ਚੈੱਕ ਇਹ ਬਾਉਂਸ ਦਾ ਕੀ ਅਸੀਂ ਬੈਂਕ ਦੇ ਵਿੱਚ ਪਾਇਆ ਹੋਇਆ ਹੈ ਹੋਣਾ ਦੇਖੋ ਸਾਨੂੰ ਸਾਫ ਹੁੰਦਾ ਆ ਆਰ ਇੱਕ ਮਿੰਟ ਰੁਕੋ ਇੱਕ ਮਿੰਟ ਇੱਕ ਮਿੰਟ ਕੀ ਦਾ ਤੁਹਾਡਾ ਤਿੰਨ ਕਿੰਨੇ ਪੈਸੇ ਤੁਹਾਡੇ ਬੈਂਕ ਚ ਖਰਚੇ ਕਿ 24000 ਰੁਪਏ ਲਿਖਾਇਆ ਸੀ ਕੰਨੀ ਬੋਲਿਓ ਨਾ ਆਪਾਂ ਨੀਨਾਂ ਕਿਨੇ ਪੈਸੇ ਤੁਹਾਡੇ ਬੈਂਕ ਚ ਖਰਚਾਉੜਿਆ 24000 ਰੁਪਏ ਲਿਖਾਇਆ ਸੀ ਤੇ 40000 ਕਰਾਇਆ 8ਵੇਂ ਮਹੀਨੇ ਤੇ ਅੱਜ ਤੱਕ ਨੰਟਰੀਆਂ ਨਹੀਂ ਪਾਈਆਂ ਤੁਸੀਂ ਪੈਸੇ ਦਿਆਂਗੇ ਜਲਦੀ ਜਲਦੀ ਕੈਸ਼ੀਅਰ ਨੂੰ ਕੋਈ ਐਂਟਰੀ ਨਹੀਂ ਦਿਓ ਕਿੰਨ ਚਾਰ ਵਾਰ ਆਈ ਵੀ ਮੈਂ ਕਾਪੀ ਲੈ ਕੇ ਵੀ ਮੈਨੂੰ ਐਂਟਰੀ ਪਾ ਕੇ ਦਓ ਕਹਿੰਦਾ ਕੋਈ ਨਹੀਂ ਘਬਰਾਣ ਦੇ ਨਹੀਂ ਕੋਈ ਲੋੜ ਕੋਈ ਇੰਤਾ ਡਾਟਾ ਜਮਾ ਹੋ ਗਿਆ ਇਹ ਤੜਾ ਕਿ ਨਾ ਸਰ ਜੀ ਦਾ ਮੇਰਾ ਨਾਮ ਕੁਲਦੀਪ ਕੌਰ ਹੈ ਮੇਰੀ ਕੁੜੀ ਦਾ ਨਾਮ ਖਾਤੇ ਜੀ ਚੱਲਦਾ ਪਿਆ ਹੈ ਮਨਦੀਪ ਕੌਰ ਦੇ ਤੇ ਇਹ ਐਮ ਨੇ 2 ਲੱਖ ਰੁਪਇਆ ਜਮਾ ਕਰਵਾਇਆ ਸੀਗਾ 1 ਲੱਖ ਉਹਨੇ ਮੇਰੀ ਕਾਪੀ ਤੋਂ ਕੱਟਿਆ 1 ਲੱਖ ਉਹਨੇ ਮੈਨੂੰ ਚੈੱਕ ਦੇ ਦਿੱਤਾ ਕਹਿੰਦਾ ਕਿ ਇਹ ਮੈਂ ਤੁਹਾਡਾ ਬਾਅਦ ਵਿੱਚ ਕਾਪੀ ਦੇ